ਮੋਦੀ ਦੇਖ ਲਓ ਬਾਈ ਜੀ, ਤੁਸੀਂ ਇੱਥੋਂ ਆਈਡੀਆ ਲਾਓ, ਇਹ ਸਾਨੂੰ ਆਪਣਾ ਇਹਨਾਂ ਨੇ ਕਦੀ ਸਮਝਿਆ ਹੀ ਨਹੀਂ। ਸਾਨੂੰ ਹਮੇਸ਼ਾ ਹੀ ਅੱਤਵਾਦੀ ਆ ਇਹ, ਖਾਲਿਸਤਾਨੀ ਆ ਇਹ, ਏਦਾਂ ਆ। ਮੋਦੀ ਤੋਂ ਹਾ ਦਾ ਨਾਰਾ ਨਹੀਂ ਮਾਰ ਹੋਇਆ। ਆ ਦੋ ਦੇਸ਼ ਛੱਡ ਕੇ ਭੁਚਾਲ ਆਇਆ, ਉੱਥੇ ਸਮਾਨ ਵੀ ਭੇਜਿਆ ਤੇ ਉੱਥੇ ਲਈ ਉਹਨੇ ਕਿਹਾ ਵੀ ਵੀ ਬਾਈ ਰੱਬਾ ਏਦਾਂ ਕਰੀ ਓਦਾਂ ਕਰੀ ਹੈ। ਆ ਦੋ ਦੇਸ਼ ਛੱਡ ਕੇ ਭੁਚਾਲ ਆਇਆ, ਉੱਥੇ ਲਈ ਸਮਾਨ ਵੀ ਭੇਜਿਆ ਤੇ ਇਹ ਵੀ ਕਿਹਾ ਵੀ ਰੱਬਾ ਏਦਾਂ ਹੋਇਆ ਓਦਾਂ ਹੋਇਆ, ਤੇ ਸਾਡੇ ਲਈ ਸਾਡੇ ਲਈ ਇੱਕ ਗੱਲ ਨਹੀਂ ਆਖੀ ਗਈ ਮੋਦੀ ਕੋਲੋਂ। ਸੋ ਇੱਥੋਂ ਆਈਡੀਆ ਲਾ ਲਓ ਭਾਈ, ਆਪਾਂ ਕਿਸ ਤੋਂ ਆਸ ਰੱਖੀਏ? ਸਾਨੂੰ ਕਿਸੇ ਤੋਂ ਨਹੀਂ ਆਸ, ਸਾਨੂੰ ਆਪਣੇ ਆਪ ਤੋਂ ਆਸ ਰੱਖਣੀ ਚਾਹੀਦੀ ਆ। ਸਾਰਿਆਂ ਤੋਂ ਮੈਂ ਇੱਕੋ ਸਵਾਲ ਪੁੱਛਾਂਗਾ, ਤੁਸੀਂ ਕੀ ਸੋਚਦੇ ਆ, ਇਹ ਜੋ ਪਾਣੀ ਆਇਆ ਇਹ ਆਪ ਹੀ ਆਇਆ ਜਾਂ ਮੋਦੀ ਹੁਣੀ ਕੁਛ ਕੀਤਾ ਆ? ਜੋ ਵੀ ਆ, ਦੇਖਦੇ ਆ ਤੁਸੀਂ ਕੀ ਸੋਚਦੇ ਆ। ਇੱਕ ਇੱਕ ਗੱਲ ਹੈਗੀ ਕਲਾਊਡ ਸੀਡਿੰਗ। ਕਲਾਊਡ ਸੀਡਿੰਗ ਕੀ ਹੁੰਦੀ ਆ? ਹੁਣ ਯੂਏਈ ਲਾ ਲਓ, ਮੀਂਹ ਨਹੀਂ ਪੈਂਦਾ ਜਿੱਥੇ, ਨਕਲੀ ਮੀਂਹ ਪਵਾਇਆ ਜਾਂਦਾ, ਉਹਨੂੰ ਕਹਿੰਦੇ ਆ ਕਲਾਊਡ ਸੀਡਿੰਗ। ਜੇ ਮੈਨੂੰ ਪੁੱਛਿਆ ਜਾਵੇ, ਇੱਥੇ ਕਲਾਊਡ ਸੀਡਿੰਗ ਤਾਂ ਨਹੀਂ ਹੋਈ, ਮੀਂਹ ਤਾਂ ਅਸਲੀ ਆ, ਪਰ ਜਿੱਥੇ ਪਾਣੀ ਰੁਕਿਆ ਹੋਇਆ ਸੀ ਉੱਥੋਂ ਕਿੱਥੇ ਸੈਂਡ ਕੀਤਾ ਜਾਣਾ, ਉੱਥੇ ਹੋਇਆ ਕੁਛ ਜੋ ਹੋਇਆ, ਠੀਕ ਹੈ ਨਾ? ਤੁਸੀਂ ਆਪਾਂ ਇਹ ਵੀਡੀਓ ਪਹਿਲਾਂ ਤਾਂ ਸਾਰਿਆਂ ਤੱਕ ਪਹੁੰਚਾਇਓ, ਸਾਰੇ ਸਵਾਲ ਕਰਿਓ ਆਪਣੇ ਆਪ ਨੂੰ। ਛੋਟੇ ਹੁੰਦੇ ਆਪਾਂ ਸੁਣਦੇ ਆਂ, ਸਾਰਿਆਂ ਤੋਂ ਵੱਧ ਮੀਂਹ ਕਿੱਥੇ ਪੈਂਦਾ ਜੀ? ਇੰਡੀਆ 'ਚ ਸਭ ਤੋਂ ਵੱਧ ਮੀਂਹ ਕਿੱਥੇ ਪੈਂਦਾ ਜੀ? ਚੀਰਾਪੁੰਜੀ ਪੈਂਦਾ ਜੀ, ਅਸਾਮ ਮੇਘਾਲਿਆ ਪੈਂਦਾ ਜੀ, ਬੰਬੇ ਸਾਰਾ ਸਾਲ ਮੀਂਹ ਪੈਂਦਾ ਜੀ। ਤੇ ਪਾਣੀ ਤਾਂ ਕਦੀ ਸੁਣਿਆ ਨਹੀਂ ਆਪਾਂ ਵੀ ਮੇਘਾਲਿਆ 'ਚ ਇੰਨਾ ਪਾਣੀ ਆ ਗਿਆ, ਅਸਾਮ 'ਚ ਇੰਨਾ ਪਾਣੀ ਆ ਗਿਆ, ਬੰਬੇ 'ਚ ਇੰਨਾ ਪਾਣੀ ਆ ਗਿਆ, ਸਾਡੇ ਕਿਉਂ ਆਇਆ? ਸੋਚਿਆ ਤੁਸੀਂ ਕਦੀ? ਹਿਮਾਚਲ ਆ, ਸਾਰਾ ਪਾਣੀ ਆਉਂਦਾ ਕਿੱਥੋਂ? ਨਦੀਆਂ ਕਿੱਥੋਂ ਆਉਂਦੀਆਂ ਆ? ਹਿਮਾਚਲ ਤੋਂ ਉੱਤੇ ਆਉਂਦਾ ਸਾਰਾ ਪਾਣੀ, ਉੱਥੇ ਕਿਉਂ ਨਹੀਂ ਆਇਆ? ਸਾਰਾ ਸਾਡੇ ਹੀ ਕਿਉਂ ਆਇਆ? ਕਦੀ ਸੋਚਿਆ ਤੁਸੀਂ? ਸੋਚਿਆ ਕਦੀ? ਠੀਕ ਹੈ ਨਾ? ਚਲੋ ਜੋ ਹੋਇਆ ਮਾੜਾ ਹੋਇਆ ਬਾਈ, ਠੀਕ ਹੈ ਨਾ, ਪਰ ਸਾਨੂੰ ਅਕਲ ਦੇਣ ਲਈ ਕੀਤਾ ਆ। ਜੇ ਅਜੇ ਵੀ ਨਹੀਂ ਅਕਲ ਆਈ, ਫੇਰ ਸਾਡਾ ਕੁਝ ਨਹੀਂ ਹੋਣਾ, ਫੇਰ ਇਦਾਂ ਹੀ ਬਸ ਰੋਈ ਚਲਿਓ, ਬਸ ਇਹੀ ਕਹੀ ਚਲੋ ਰੱਬਾ ਤੂੰ ਮਾੜਾ ਕੀਤਾ। ਉਹ ਭਰਾਵੋ, ਰੱਬ ਨੇ ਦਿਮਾਗ ਦਿੱਤਾ, ਇਹਨੂੰ ਵਰਤੋ, ਦੇਖੋ ਕਿੱਥੇ ਆਪਣਾ ਭਲਾ ਹੋ ਸਕਦਾ, ਫਾਇਦਾ ਲਓ, ਭਲਾ ਲਓ। ਆਪਸ ਵਿੱਚ ਲੜਾਈਆਂ ਛੱਡੋ, ਜਾਤਾਂ ਪਾਤਾਂ ਦੀਆਂ ਲੜਾਈਆਂ ਛੱਡੋ, ਇਕੱਠੇ ਹੋਵੋ ਪੰਜਾਬੀਓ। ਮੌਕਾ ਦਿੱਤਾ ਸਾਨੂੰ ਇੰਨਾ ਚੰਗਾ, ਠੀਕ ਹੈ ਨਾ? ਸੋ ਮੇਰੇ ਤਾਂ ਆਪਣੇ ਪਿੰਡ 'ਚ ਪਾਣੀ ਆਇਆ ਆ। ਮੇਰੇ ਪਿੰਡ ਦੀ ਇੱਕ ਵੀਡੀਓ ਬਹੁਤ ਉਹ ਹੋਈ ਜਾਂਦੀ ਆ, ਉਹ ਨਿਆਣਾ ਇੱਕ ਪਤਾ ਨਹੀਂ ਨਰੂੜ ਪਿੰਡ ਪਾਣੀ ਆਇਆ ਆ, ਪਾਂਚਟਾ ਨਰੂੜ, ਪਤਾ ਹੀ ਹੋਣਾ ਤੁਹਾਨੂੰ ਸਾਰਿਆਂ ਨੂੰ। ਸੋ ਹੁਸ਼ਿਆਰਪੁਰ ਏਰੀਆ, ਮੇਰੇ ਨਾਨਕੇ ਸਾਰੇ ਡੁੱਬੇ ਪਏ ਆ, ਭਾਵ ਜੰਗਣੀ ਵਾਲ, ਹਨਾ? ਠੀਕ ਹੈ ਨਾ? ਸੋ ਬਾਈ ਬੇਨਤੀ ਆ, ਦੇਖੋ, ਸੋਚੋ, ਇਹ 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 ਸਮਾਂ ਆ ਪੜਚੋਲ ਕਰਨ ਦਾ, ਇਕੱਠੇ ਹੋਣ ਦਾ, ਠੀਕ ਹੈ ਨਾ? ਭਈ ਫਿਲਮਾਂ ਵਾਲੇ ਚ ਕਿੰਨੇ ਮੋਹਰੇ ਆਏ ਆ, ਹੈ ਕਿੰਨੇ ਨੇਤਾ ਲੋਕ ਅੱਗੇ ਆਏ ਆ। ਮੋਦੀਆ ਤੇਰੇ ਤਾਂ ਥੂਈ ਆ, ਹੈ।
ਮੋਦੀ ਨੂੰ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਜਦੋਂ ਬਾਰਡਰਾਂ ਤੇ ਲੋੜ ਪੈਂਦੀ ਹੈ ਨਾ, ਫਿਰ ਜਿਨ੍ਹਾਂ ਲਈ ਤੂੰ ਕਹਿੰਦਾ ਵੀ ਭੁਚਾਲ ਆਇਆ, ਸਮਾਨ ਭੇਜਿਆ, ਉਹਨੀ ਨਹੀਂ ਬਾਰਡਰਾਂ ਤੇ ਆਉਣਾ, ਇਹਨਾਂ ਸਿੰਘਾਂ ਨੇ ਹੀ ਆਉਣਾ ਆ, ਤੇ ਹੈਗੇ ਵੀ ਸਿੰਘ ਆ, ਠੀਕ ਹੈ ਨਾ? ਫਿਰ ਕਹਿੰਦੇ ਜੀ ਆ ਜਾਓ ਸਿੰਘੋ, ਆ ਜਾਓ, ਤੁਹਾਡੀ ਲੋੜ ਪੈ ਗਈ ਆ। ਤੇ ਹੁਣ ਜਦੋਂ ਸਿੰਘਾਂ ਨੂੰ, ਪੰਜਾਬੀਆਂ ਨੂੰ ਤੁਹਾਡੀ ਲੋੜ ਪਈ ਆ ਯਾਰ, ਠੀਕ ਹੈ ਨਾ, ਤੇ ਹੁਣ ਕੋਈ ਸਾਡੇ ਲਈ ਕਿਉਂ ਨਹੀਂ ਆਇਆ ਯਾਰ? ਮੈਂ ਪਹਿਲਾਂ ਵੀ ਵੀਡੀਓ ਪਾਈ ਸੀ, ਉਹ ਕਿੰਨੀ ਸਾਰੇ ਪਾਸੇ ਚੱਲੀ ਆ, ਸ਼ੁਕਰੀਆ ਉਹਦੇ ਚ। ਉਹ ਉਹਦਾ ਇਹ ਨਹੀਂ ਵੀ ਮੇਰੇ ਕਰਕੇ ਚੱਲੀ, ਉਹ ਸਾਰਿਆਂ ਦਾ ਤੁਹਾਡਾ ਦੁੱਖ ਆ ਯਾਰ। ਅਸੀਂ ਮੂੰਹ ਚੱਕ ਕੇ ਤੁਰ ਪੈਂਦੇ ਆ ਸਾਰੀਆਂ ਥਾਵਾਂ ਤੇ। ਹੁਣ ਦੇਖੋ ਸਾਡੇ ਲਈ ਕੌਣ ਆਇਆ, ਪੜਚੋਲ ਕਰੋ ਆਲੇ ਦੁਆਲੇ ਦੇਖੋ, ਠੀਕ ਹੈ ਨਾ? ਆ ਫਿਲਮਾਂ ਵਾਲੇ ਮੂੰਹ ਚੱਕ ਕੇ ਆ ਜਾਂਦੇ ਆ ਯਾਰ। ਇੱਕ ਇੱਕ ਸੋਸ਼ਲ ਮੀਡੀਆ ਤੇ ਲਿਖ ਵੀ ਨਹੀਂ ਸਕ ਤੁਸੀਂ ਬਾਈ ਜੀ, ਦੂਰ ਕੀ ਜਾਣਾ, ਜਿਹੜਾ ਮੀਡੀਆ, ਮੋਦੀ ਮੀਡੀਆ, ਉਹਨੇ ਇਹੀ ਨਹੀਂ ਦੱਸਿਆ ਵੀ ਉੱਥੇ ਪਾਣੀ ਆਇਆ ਆ। ਉਹ ਹੋਰ ਹੀ ਦੱਸੀ ਜਾਂਦੇ ਯੂਪੀ 'ਚ ਇੱਥੇ ਪਾਣੀ ਆ ਗਿਆ, ਉੱਥੇ ਆ ਗਿਆ। ਉਹ ਤਾਂ ਗੱਲੇ ਨਹੀਂ ਦਿਖਾ ਰਹੇ, ਦੁਨੀਆ ਨੂੰ ਪਤਾ ਹੀ ਨਹੀਂ ਚੱਲਣ ਦੇ ਰਹੇ ਉਹ। ਇਹਦਾ ਸ਼ੁਕਰ ਆ ਸਾਡੇ ਸੋਸ਼ਲ ਮੀਡੀਆ ਦਾ, ਉੱਥੋਂ ਅਵੇਅਰ ਹੋਏ ਆ ਹੈ। ਹੁਣ ਰਵੀਸ਼ ਕੁਮਾਰ ਨੇ ਵੀ ਪੋਸਟ ਕੀਤੀ ਇੰਨੇ ਦਿਨਾਂ ਪਿੱਛੇ, ਉਹਨੂੰ ਪਤਾ ਨਹੀਂ ਕਿਹਨੇ ਦੱਸਿਆ। ਸੋ ਪਤਾ ਹੀ ਨਹੀਂ ਕਿਸੇ ਨੂੰ। ਇਹ ਸੱਚੀ ਗੱਲ ਆ, ਕੋਈ ਮਜ਼ਾਕ ਵਾਲੀ ਨਹੀਂ। ਸੋਸ਼ਲ ਮੀਡੀਆ ਦਾ ਜ਼ਮਾਨਾ ਆ, ਸਾਰੀ ਦੁਨੀਆ 'ਚ ਗੱਲ ਚਲੀ ਜਾਂਦੀ। ਇੰਡੀਆ 'ਚ ਹੀ ਨਹੀਂ ਕਿਸੇ ਨੂੰ ਪਤਾ ਵੀ ਪੰਜਾਬੀ ਉੱਥੇ ਪਾਣੀ 'ਚ ਡੁੱਬੀ ਜਾਂਦੇ ਆ, ਪਤਾ ਹੀ ਨਹੀਂ ਕਿਸੇ ਨੂੰ, ਦੱਸਿਆ ਹੀ ਨਹੀਂ ਨਹੀਂ ਕਿਸੇ ਨੂੰ, ਕਿਉਂਕਿ ਸਾਨੂੰ ਆਪਣਾ ਇਹ ਮੰਨਦੇ ਹੀ ਨਹੀਂਗੇ। ਇਹ ਤਾਂ ਜੀ ਤੁਸੀਂ ਵੱਖਵਾਦੀ ਆ, ਤੁਸੀਂ ਖਾਲਿਸਤਾਨੀ ਆ, ਤੁਸੀਂ ਏਦਾਂ ਆ, ਬਸ ਠੱਪੇ ਠੱਪੇ ਠੱਪੇ। ਜੋ ਸਾਡੇ ਹੱਕ 'ਚ ਆ ਗਿਆ ਉੱਤੇ ਨਹੀਂ ਠੱਪਾ ਹੈ। ਸਾਡਾ ਕੋਈ ਪੰਜਾਬੀ ਕੈਚ ਛੱਡ ਦਵੇ, ਇਹਦਾ ਜੀ ਖਾਲਿਸਤਾਨੀ ਆ, ਠੱਪਾ ਹੀ ਨਹੀਂ ਨਾ। ਠੱਪੇ ਤਿਆਰ ਰੱਖਿਓ ਆ, ਜਿੰਨਾ ਮਰਜ਼ੀ ਤੁਸੀਂ ਕਰ ਲਓ, ਤੁਹਾਡੇ ਤੇ ਠੱਪਾ ਬਸ। ਸੋ ਮੁੱਕਦੀ ਗੱਲ ਇਹ, ਜ਼ਿਆਦਾ ਲੰਬੀ ਵੀਡੀਓ ਨਹੀਂ ਕਰਦਾ। ਸੋਚੋ ਵੀ ਸਭ ਤੋਂ ਜ਼ਿਆਦਾ ਇੰਡੀਆ 'ਚ ਮੀਂਹ ਕਿੱਥੇ ਪੈਂਦਾ ਮੌਨਸੂਨ ਵੇਲੇ? ਸਾਰਿਆਂ ਨੂੰ ਪਤਾ ਹੀ ਆ। ਸਾਡੇ ਤਾਂ ਇੰਨਾ ਮੀਂਹ ਪੈਂਦਾ ਨਹੀਂ, ਸਾਡੇ ਪਾਣੀ ਕਿਉਂ ਆਇਆ? ਸੋਚੋ ਤੇ ਸਾਰੇ ਦੱਸਿਓ। ਮੈਂ ਤਾਂ ਬਾਈ ਠੀਕ ਹੈ, ਚਲੋ ਕਲਾਊਡ ਸੀਡਿੰਗ ਨਹੀਂ ਹੋਈ, ਮੀਂਹ ਜੋ ਆ ਉਹ ਸਹੀ ਆ, ਪਰ ਜੋ ਨਦੀਆਂ ਤੋਂ ਪਾਣੀ ਆਇਆ ਆ ਵੀ ਕਿੱਥੇ ਸੈਂਡ ਕੀਤਾ ਜਾਣਾ ਪਾਣੀ ਕਿੱਥੇ, ਉਹਦੇ 'ਚ ਥੋੜਾ ਹੋਇਆ ਆ। ਜਿੱਥੋਂ ਤੱਕ ਮੈਂ ਸਰਚ ਕੀਤੀ ਆ, ਮੈਂ ਹੋਰ ਵੀ ਕਰੂੰਗਾ, ਠੀਕ ਹੈ ਨਾ? ਤੇ ਬਾਕੀ ਤੁਸੀਂ ਦੱਸਿਓ, ਇਹ ਜੋ ਪਾਣੀ ਆਇਆ ਇਹ ਭਈ ਤੁਸੀਂ ਕੀ ਸੋਚਦੇ ਆ, ਭਈ ਉਦਾਂ ਹੀ ਆ ਗਿਆ, ਭਈ ਮੀਂਹ ਜ਼ਿਆਦਾ ਪੈ ਗਿਆ ਤੇ ਆ ਗਿਆ?